ਗੌਰ ਨਾਲ ਸੁਣੋ ਏ ਕੌੜੀ ਸੱਚਾਈ ਨੂੰ ਜੀ ਸਬਰ ਕਰਕੇ, ਕਿਹੜੇ ਰਾਹੇ ਪਏ ਅਸੀਂ ਦੱਸਣ ਲੱਗੇ ਆਂ ਕੌੜਾ ਘੁੱਟ ਭਰ ਕੇ। ਕਿਹੜੇ ਰਾਹੇ ਪਏ ਅਸੀਂ ਦੱਸਣ ਲੱਗੇ ਆਂ ਕੌੜਾ ਘੁੱਟ ਭਰ ਕੇ।
ਕਰਨੀਆਂ ਸਾਡੀਆਂ ਗੈ ਦੋਸ਼ ਦਈਏ ਨਾ ਐਵੇਂ ਤਕਦੀਰਾਂ ਨੂੰ। ਸਿੱਖੋ ਸਰਦਾਰੋ ਵਾਸਤਾ ਜਗਾ ਲਵੋ ਸੁੱਤੀਆਂ ਜਮੀਰਾਂ ਨੂੰ। ਸਿੱਖ ਸਰਦਾਰੋ ਵਾਸਤਾ ਜਗਾ ਲਵੋ ਸੁੱਤੀਆਂ ਜਮੀਰਾਂ ਨੂੰ।
ਬਿਊਟੀ ਪਾਰਲਰ ਵਿੱਚ ਬਾਪ ਜਾਪਰਾ ਖੁਦ ਆਉਣ ਛੱਡ ਕੇ, ਸ਼ਕਲ ਵਿਗਾੜ ਕੇ ਲਿਆਉਣ ਧੀਆਂ ਨੂੰ ਆਪ ਹੈਕ ਕੱਢ ਕੇ। ਸ਼ਕਲ ਵਿਗਾੜ ਕੇ ਲਿਆਉਣ ਧੀਆਂ ਨੂੰ ਆਪ ਹੈਕ ਕੱਢ ਕੇ।
ਕੈਦੋਂ ਵਾਂਗੂ ਕੋਈ ਰੋਕਦਾ ਨਾ ਟੋਕਦਾ ਕਾਲ ਜੁਗੀ ਗੀਰਾਂ ਨੂੰ। ਸਿੱਖੋ ਸਰਦਾਰ ਵਾਸਤਾ ਜਗਾ ਲਵੋ ਸੁੱਤੀਆਂ ਜਮੀਰਾਂ ਨੂੰ। ਸਿੱਖੋ ਸਰਦਾਰੋ ਵਾਸਤਾ ਜਗਾ ਲਵੋ ਸੁੱਤੀਆਂ ਜਮੀਰਾਂ ਨੂੰ।
ਸਰਦਾਰਨੀਆਂ ਹੱਥਾਂ ਪੈਰਾਂ ਉੱਤੇ ਨੇ ਮਹਿੰਦੀ ਲਗਵਾਉਂਦੀਆਂ, ਮੌਰ ਡੋਲੇ ਪਿੰਜਣੀਆਂ ਉੱਤੇ ਪਈਆਂ ਤੋਂ ਟੈਟੂ ਖਣਵਾਉਂਦੀਆਂ। ਮੌਰ ਡੋਲੇ ਪਿੰਜਣੀਆਂ ਉੱਤੇ ਪਈਆਂ ਤੋਂ ਟੈਟੂ ਖਣਵਾਉਂਦੀਆਂ।
ਨਟਣੀਆਂ ਵਾਂਗ ਗੈਸ ਵਾਂਗ ਰਚ ਕੇ ਦੇਣ ਤਦਵੀਰਾਂ ਨੂੰ। ਸਿੱਖੋ ਸਰਦਾਰੋ ਵਾਸਤਾ ਜਗਾ ਲਵੋ ਸੁੱਤੀਆਂ ਜਮੀਰਾਂ ਨੂੰ। ਸਿੱਖ ਸਰਦਾਰੋ ਵਾਸਤਾ ਜਗਾ ਲਵੋ ਸੁੱਤੀਆਂ ਜਮੀਰਾਂ ਨੂੰ।
ਕਰਦੀਆਂ ਪੂਰਾ ਹਾਰ ਸ਼ਿੰਗਾਰ ਨੇ ਅਣ ਵਿਆਹੀਆਂ ਕੁੜੀਆਂ, ਮੱਥੇ ਹੱਥ ਮਾਰ ਵਾਹਿਗੁਰੂ ਕਹਿੰਦੀਆਂ ਦੇਖਦੀਆਂ ਬੁੜੀਆਂ। ਮੱਥੇ ਹੱਥ ਮਾਰ ਵਾਹਿਗੁਰੂ ਕਹਿੰਦੀਆਂ ਦੇਖਦੀਆਂ ਬੁੜੀਆਂ।
ਪੈ ਗਏ ਰਾਹ ਬਾਰੇ ਵੀ ਗਏ ਕਾਦਾ ਦੱਸਣਾ ਦੇਖੋ ਤਸਵੀਰਾਂ ਨੂੰ। ਸਿੱਖੋ ਸਰਦਾਰੋ ਆਓ ਗਲੂਣਾ ਮਾਰੀਏ ਸੁੱਤੀਆਂ ਜਮੀਰਾਂ ਨੂੰ। ਸਿੱਖੋ ਸਰਦਾਰੋ ਵਾਸਤਾ ਜਗਾ ਲਵੋ ਸੁੱਤੀਆਂ ਜਮੀਰਾਂ ਨੂੰ।
ਮਾਤਾ ਭਾਗੋ ਮਾਤਾ ਗੁਜਰੀ ਦੀ ਵਾਰਸੋ ਸਰਦਾਰ ਬੀਬੀਓ, ਸਿੱਖੀ ਵਾਲੀ ਵੱਖਰੀ ਪਛਾਣ ਭੁੱਲੋ ਨਾ ਕਿਰਦਾਰ ਬੀਬੀਓ। ਸਿੱਖੀ ਵਾਲੀ ਵੱਖਰੀ ਪਛਾਣ ਭੁੱਲੋ ਨਾ ਕਿਰਦਾਰ ਬੀਬੀਓ।
ਛੱਡ ਕੇ ਮੋਬਾਈਲ ਦੀ ਥਾਂ ਤੁਸੀਂ ਫੜ ਲਓ ਹੱਥ ਸ਼ਮਸ਼ੀਰਾਂ ਨੂੰ। ਸਿੱਖੋ ਸਰਦਾਰੋ ਵਾਸਤਾ ਜਗਾ ਲਵੋ ਸੁੱਤੀਆਂ ਜਮੀਰਾਂ ਨੂੰ। ਸਿੱਖੋ ਸਰਦਾਰੋ ਵਾਸਤਾ ਜਗਾ ਲਵੋ ਸੁੱਤੀਆਂ ਜਮੀਰਾਂ ਨੂੰ।
ਊਧਮ ਸਰਾਭੇ ਤੇ ਭਗਤ ਸਿੰਘ ਦੇ ਨੌਜਵਾਨੋ ਵੀਰਿਓ, ਨਸ਼ਿਆਂ ਨੂੰ ਛੱਡੋ ਦੇਸ ਦੇ ਭਵਿੱਖ ਹੋ ਬਾ ਪੰਜਾਬੀ ਹੀਰਿਓ।
ਨਸ਼ਿਆਂ ਨੂੰ ਛੱਡੋ, ਦੇਸ਼ ਦੇ ਭਵਿੱਖ ਹੋ ਬਾ ਪੰਜਾਬੀ ਹੀਰਿਓ।
ਗੁਰੂਆਂ ਦੇ ਨਾਂ ਤੇ ਵਸਦੇ ਪੰਜਾਬ 'ਚ ਸਾਂਭੀਏ ਜਗੀਰਾਂ ਨੂੰ। ਸਿੱਖੋ ਸਰਦਾਰੋ ਵਾਸਤਾ ਜਗਾ ਲਈਏ ਸੁੱਤੀਆਂ ਜਮੀਰਾਂ ਨੂੰ। ਸਿੱਖ ਸਰਦਾਰੋ ਵਾਸਤਾ ਜਗਾ ਲਈਏ ਸੁੱਤੀਆਂ ਜਮੀਰਾਂ ਨੂੰ।
ਸਾਜ਼ਿਸ਼ਾਂ ਤਹਿਤ ਸਾਡੇ ਉੱਤੇ ਹੋ ਰਹੇ ਹਰ ਪੱਖੋਂ ਹਮਲੇ। ਚੰਦ ਛਿੱਲੜਾਂ ਦੇ ਪਿੱਛੇ ਬੈਕ ਜਾਇਓ ਨਾ ਐਵੇਂ ਹੋ ਕੇ ਕਮਲੇ। ਚੰਦ ਛਿੱਲੜਾਂ ਦੇ ਪਿੱਛੇ ਬੈਕ ਜਾਇਓ ਨਾ ਐਵੇਂ ਹੋ ਕੇ ਕਮਲੇ।
ਵਾਰਗੇ ਜੋ ਜਾਨਾਂ ਸਾਡੇ ਵਿਰਸੇ ਲਈ, ਮੰਨੋ ਸੂਰਵੀਰਾਂ ਨੂੰ। ਸਿੱਖੋ ਸਰਦਾਰੋ ਵਾਸਤਾ ਜਗਾ ਲਈਏ ਸੁੱਤੀਆਂ ਜਮੀਰਾਂ ਨੂੰ। ਸਿੱਖ ਸਰਦਾਰੋ ਵਾਸਤਾ ਜਗਾ ਲਈਏ ਸੁੱਤੀਆਂ ਜਮੀਰਾਂ ਨੂੰ।
ਰਾਗੀ ਢਾਡੀ ਕਥਾ ਬਾਚਕ ਕਵੀਸ਼ਰੋ ਰਹੀਏ ਪ੍ਰਚਾਰ ਦੇ। ਸਿੱਖੀ ਦੀ ਪਨੀਰੀ ਗੁੰਮਰਾਹ ਹੁੰਦੀ ਨੂੰ ਰਹਿਣਾ ਹੈ ਵੰਗਾਰ ਦੇ। ਸਿੱਖੀ ਦੀ ਪਨੀਰੀ ਗੁੰਮਰਾਹ ਹੁੰਦੀ ਨੂੰ ਰਹਿਣਾ ਹੈ ਵੰਗਾਰ ਦੇ।
ਬਲਿਹਾਰ ਸਿੰਘ ਤਾਂ ਗੋਬਿੰਦ ਗਾਡੀਆ ਲਿਖੇ ਤਕਰੀਰਾਂ ਨੂੰ। ਸਿੱਖੋ ਸਰਦਾਰੋ ਰਲ ਕੇ ਝੰਜੋੜੀਏ ਸੁੱਤੀਆਂ ਜਮੀਰਾਂ ਨੂੰ। ਸਿੱਖੋ ਸਰਦਾਰੋ ਵਾਸਤਾ ਜਗਾ ਲਵੋ ਸੁੱਤੀਆਂ ਜਮੀਰਾਂ ਨੂੰ।